ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Multi Learn Academy ਵਿੱਚ। ਹੋਪ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਅੱਜ ਦਾ ਜਿਹੜਾ ਆਪਣਾ ਟੌਪਿਕ ਹੈ, ਐਮਸੀਕਿਊ ਦਾ ਟੌਪਿਕ ਲੈ ਕੇ ਆਏ ਹਾਂ, ਜੋ ਪੰਜਾਬ ਹਿਸਟਰੀ ਨਾਲ ਸੰਬੰਧਿਤ ਟੌਪਿਕ। ਜੋ ਵੀ ਟੌਪਿਕ ਆਪਾਂ ਕਰ ਚੁੱਕੇ ਹਾਂ, ਉਹਨਾਂ ਨਾਲ ਹੀ ਸੰਬੰਧਿਤ ਆਪਾਂ ਐਮਸੀਕਿਊ ਲੈ ਕੇ ਆਏ ਹਾਂ, ਜਿਹੜਾ ਕਿ ਤੁਹਾਡੇ Master Cadre, Lecturer Cadre, P TET ਲਈ ਬਹੁਤ ਹੀ ਹੈਲਪਫੁਲ ਰਹਿਣ ਵਾਲਾ ਟੌਪਿਕ ਹੈ। ਅੱਜ ਜਿਹੜੇ ਆਪਾਂ ਉਹਨਾਂ ਨਾਲ ਸੰਬੰਧਿਤ ਟੌਪਿਕ ਹੈ, ਤੁਹਾਡੇ ਸਿਲੇਬਸ ਦੇ ਅਕੋਰਡਿੰਗ ਹੀ, ਹਿਸਟਰੀ ਦੇ ਸਿਲੇਬਸ ਦੇ ਅਕੋਰਡਿੰਗ ਹੀ ਆਪਣਾ ਜਿਹੜਾ ਜਿਹੜਾ ਆਪਣਾ ਅੱਜ ਦਾ ਟੌਪਿਕ ਹੈ ਐਮਸੀਕਿਊ ਦਾ, ਉਹ ਕਰਾਂਗੇ। ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਫਸਟ ਕੁਐਸਚਨ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹੜੇ ਮੁਗਲ ਬਾਦਸ਼ਾਹ ਨੂੰ ਜਿੱਤ ਦੀ ਚਿੱਠੀ ਜ਼ਫਰਨਾਮੇ ਵਿੱਚ ਭੇਜੀ ਸੀਗੀ? ਹਾਂਜੀ, ਬਹਾਦਰ ਸ਼ਾਹ ਨੇ, ਬਹਾਦਰ ਸ਼ਾਹ, ਅਕਬਰ, ਔਰੰਗਜ਼ੇਬ, ਸ਼ਾਹਜਹਾਂ। ਹਾਂਜੀ, ਇਹ ਜਿਹੜੀ ਚਿੱਠੀ ਸੀਗੀ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮੇ ਦੇ ਰੂਪ ਵਿੱਚ ਭੇਜੀ ਸੀ, ਔਰੰਗਜ਼ੇਬ ਨੂੰ ਭੇਜੀ ਸੀਗੀ ਜੀ। ਆਪਸ਼ਨ ਸੀ ਆਪਣਾ ਕਰੈਕਟ ਆਨਸਰ ਹੈ। ਨੈਕਸਟ ਕੁਐਸਚਨ ਜੀ ਆਪਣਾ, ਰਣਜੀਤ ਸਿੰਘ ਦਾ ਵਜ਼ੀਰ ਅਜੀਮ ਉਦੀਨ ਕਿਹੜਾ ਕੰਮ ਸੰਭਾਲਦਾ ਸੀਗਾ? ਵਿਦੇਸ਼ੀ ਮਾਮਲਿਆਂ ਦਾ, ਗਿਣਤੀ ਦਾ, ਖਜ਼ਾਨੇ ਦਾ, ਕਾਨੂੰਨ ਦਾ। ਹਾਂਜੀ ਜੀ, ਉਹ ਜਿਹੜਾ ਅਜੀਮ ਉਦੀਨ ਜਿਹੜਾ ਕੰਮ ਸੰਭਾਲਦਾ ਸੀ, ਉਹ ਵਿਦੇਸ਼ੀ ਮਾਮਲਿਆਂ ਦਾ ਕੰਮ ਸੰਭਾਲਦਾ ਸੀਗਾ। ਆਪਸ਼ਨ ਏ ਆਪਣਾ ਕਰੈਕਟ ਆਨਸਰ ਹੈ। ਹਾਂਜੀ, ਨੈਕਸਟ ਕੁਐਸਚਨ ਆਪਣਾ, ਜਲਿਆਂਵਾਲਾ ਕਾਂਡ ਹੈ ਕਦੋਂ ਹੋਇਆ ਸੀ? ਉੱਨੀ ਸੌ ਸਤਾਰਾਂ ਵਿੱਚ, ਉੱਨੀ ਸੌ ਉੱਨੀ ਵਿੱਚ, ਉੱਨੀ ਸੌ ਵੀਹ ਵਿੱਚ, ਉੱਨੀ ਸੌ ਅਠਾਰਾਂ ਈਸਵੀ ਵਿੱਚ। ਹਾਂਜੀ, ਜਿਹੜਾ ਜਲਿਆਂਵਾਲਾ ਹੱਤਿਆ ਕਾਂਡ ਹੈ, ਇਹ ਆਪਣਾ ਉੱਨੀ ਸੌ ਉੱਨੀ ਈਸਵੀ ਵਿੱਚ ਹੋਇਆ ਸੀ। ਆਪਸ਼ਨ ਬੀ ਆਪਣਾ ਕਰੈਕਟ ਆਨਸਰ ਹੈ। ਕਿਸੇ ਨੂੰ ਵੀ ਰਾਜੇ ਜੇ ਕੁਐਸਚਨ ਦਾ ਕਿਸੇ ਦਾ ਆਨਸਰ ਪਤਾ ਹੁੰਦਾ ਹੈ ਤੇ ਇਸ ਨਾਲ ਇੰਟਰਸਟ ਜਿਹਾ ਵੀ ਬਣਿਆ ਰਹਿੰਦਾ ਤੁਹਾਡਾ ਵੀ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕੁਐਸਚਨ ਦਾ ਆਨਸਰ। ਨੈਕਸਟ ਕੁਐਸਚਨ ਆਪਣਾ, ਪੰਜਾਬ ਕਿਹੜੀ ਭਾਸ਼ਾ ਦੇ ਸ਼ਬਦਾਂ ਤੋਂ ਬਣਿਆ ਹੈ? ਪੰਜਾਬੀ, ਹਿੰਦੀ, ਫਾਰਸੀ, ਅਰਬੀ। ਹਾਂਜੀ, ਪੰਜਾਬ ਹੈ ਜਿਹੜਾ ਫਾਰਸੀ ਭਾਸ਼ਾ ਦੇ ਸ਼ਬਦਾਂ ਤੋਂ ਬਣਿਆ ਹੈ। ਪੰਜ ਆਬ, ਪੰਜ ਆਬ ਦੇ ਜੋੜ ਤੋਂ ਬਣਿਆ ਜੀ ਆਪਣਾ ਪੰਜਾਬ। ਨੈਕਸਟ ਕੁਐਸਚਨ ਆਪਣਾ, ਰਿਗਵੇਦਿਕ ਕਾਲ ਵਿੱਚ ਪੰਜਾਬ ਨੂੰ ਕਿਸ ਨਾਮ ਨਾਲ ਪੁਕਾਰਦੇ ਸੀਗੇ? ਲਾਹੌਰ ਨਾਲ, ਸਪਤ ਸਿੰਧੂ, ਪੰਜਾਬ, ਸਤਲੁਜ। ਹਾਂਜੀ, ਰਿਗਵੇਦਿਕ ਕਾਲ ਵਿੱਚ ਜਿਹੜਾ ਪੰਜਾਬ ਨੂੰ, ਆਪਸ਼ਨ ਬੀ ਆਪਣਾ ਕਰੈਕਟ ਆਨਸਰ ਹੈ, ਸਪਤ ਸਿੰਧੂ ਦੇ ਨਾਮ ਨਾਲ ਜਾਣਿਆ ਜਾਂਦਾ ਸੀ।
ਨੈਕਸਟ ਕੁਐਸਚਨ ਆਪਣਾ, ਯੂਨਾਨੀਆਂ ਨੇ ਪੰਜਾਬ ਨੂੰ ਕੀ ਨਾਂ ਦਿੱਤਾ ਹੈਗਾ? ਪੈਟੋਪਟਾਮੀਆ ਦਾ, ਪੰਜਾਬ ਦਾ, ਸਪਤ ਸਿੰਧੂ ਦਾ, ਲਾਹੌਰ ਦਾ। ਹਾਂਜੀ, ਯੂਨਾਨੀਆਂ ਦੇ ਸਮੇਂ ਪੰਜਾਬ ਨੂੰ ਪੈਟੋਪਟਾਮੀਆ ਕਿਹਾ ਜਾਂਦਾ ਸੀ। ਆਪਸ਼ਨ ਏ ਆਪਣਾ ਕਰੈਕਟ ਆਨਸਰ ਹੈ। ਨੈਕਸਟ ਕੁਐਸਚਨ ਆਪਣਾ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪੰਜਾਬ ਨੂੰ ਕੀ ਨਾਂ ਦਿੱਤਾ ਗਿਆ ਸੀ? ਹਾਂਜੀ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪੰਜਾਬ, ਲਾਹੌ ਸਪਤ ਸਿੰਧੂ, ਲਾਹੌਰ ਰਾਜ, ਪੈਟੋਪਟਾਮੀਆ। ਹਾਂਜੀ, ਰਣਜੀਤ ਸਿੰਘ ਦੇ ਸਮੇਂ ਵਿੱਚ ਆਪਾਂ ਪਹਿਲਾਂ ਵੀ ਪੜ੍ਹਿਆ ਆਪਣਾ ਟੌਪਿਕ, ਇਹ ਰਣਜੀਤ ਸਿੰਘ ਵਾਲਾ ਚੈਪਟਰ ਆਪਾਂ ਕਰ ਚੁੱਕੇ ਹਾਂ ਕੰਪਲੀਟ। ਹਾਂਜੀ, ਉਸ ਸਮੇਂ ਪੰਜਾਬ ਨੂੰ ਲਾਹੌਰ ਰਾਜ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਆਪਸ਼ਨ ਸੀ ਆਪਣਾ ਕਰੈਕਟ ਆਨਸਰ ਹੈ। ਨੈਕਸਟ ਕੁਐਸਚਨ ਆਪਣਾ, ਲਾਹੌਰ ਰਾਜ ਨੂੰ ਅੰਗਰੇਜ਼ੀ ਰਾਜ ਵਿੱਚ ਕਦੋਂ ਸ਼ਾਮਲ ਕੀਤਾ ਗਿਆ? ਅਠਾਰਾਂ ਸੌ ਅਠਤਾਲੀ ਵਿੱਚ, ਅਠਾਰਾਂ ਸੌ ਉਣੰਜਾ ਵਿੱਚ, ਸਤਾਰਾਂ ਸੌ ਉਣੰਜਾ ਵਿੱਚ, ਅਠਾਰਾਂ ਸੌ ਸੰਤਾਲੀ ਈਸਵੀ ਵਿੱਚ। ਹਾਂਜੀ, ਲਾਹੌਰ ਨੂੰ ਅੰਗਰੇਜ਼ੀ ਰਾਜ ਵਿੱਚ ਅਠਾਰਾਂ ਸੌ ਉਣੰਜਾ ਈਸਵੀ ਵਿੱਚ ਸ਼ਾਮਲ ਕੀਤਾ ਗਿਆ ਸੀ। ਆਪਸ਼ਨ ਬੀ ਆਪਣਾ ਕਰੈਕਟ ਆਨਸਰ ਹੈ। ਨੈਕਸਟ ਕੁਐਸਚਨ ਆਪਣਾ, ਭਾਰਤ ਨੂੰ ਪ੍ਰਵੇਸ਼ ਦੁਆਰ ਕਿਸ ਨੂੰ ਕਿਹਾ ਜਾਂਦਾ ਹੈ? ਭਾਰਤ ਦਾ ਸੌਰੀ ਭਾਰਤ ਦਾ ਪ੍ਰਵੇਸ਼ ਦੁਆਰ ਹੈ ਕਿਸ ਨੂੰ ਕਿਹਾ ਜਾਂਦਾ ਸੀਗਾ? ਮੁੰਬਈ ਨੂੰ, ਗੁਜਰਾਤ ਨੂੰ, ਬੰਗਾਲ ਨੂੰ, ਪੰਜਾਬ ਨੂੰ। ਹਾਂਜੀ, ਆਪਸ਼ਨ ਡੀ ਆਪਣਾ ਕਰੈਕਟ ਆਨਸਰ ਹੈ। ਪੰਜਾਬ ਨੂੰ ਭਾਰਤ ਦਾ ਪ੍ਰਵੇਸ਼ ਦੁਆਰ ਕਿਹਾ ਜਾਂਦਾ ਹੈ। ਹਾਂਜੀ, ਨੈਕਸਟ ਕੁਐਸਚਨ ਆਪਣਾ, ਪੰਜਾਬ ਦੇ ਉੱਤਰ ਪੱਛਮ ਵਿੱਚ ਸਥਿਤ ਸਭ ਤੋਂ ਪ੍ਰਸਿੱਧ ਦਰੇ ਦਾ ਨਾਂ ਦੱਸੋ। ਹਾਂਜੀ, ਟੋਚੀ, ਕੁਰਮ, ਖੈਬਰ। ਖੈਬਰ, ਸੌਰੀ, ਦੋ ਵਾਰੀ ਆਪਸ਼ਨਾਂ ਹੋ ਗਈਆਂ ਇਹਦੀਆਂ। ਹਾਂਜੀ, ਖੈਬਰ ਦਰਾ ਸੀਗਾ ਜਿਹੜਾ ਸਭ ਤੋਂ ਮਸ਼ਹੂਰ ਅਤੇ ਪ੍ਰਸਿੱਧ ਦਰਾ ਖੈਬਰ ਸੀਗਾ। ਜੋ ਵੀ ਪੰਜਾਬ ਵਿੱਚ ਪ੍ਰਵੇਸ਼ ਕਰਦੇ ਸੀਗੇ ਹਮਲਾਵਰ, ਉਹ ਖੈਬਰ ਦਰੇ ਰਾਹੀਂ ਆਉਂਦੇ ਸੀਗੇ। ਆਪਸ਼ਨ ਬੀ ਆਪਣਾ ਕਰੈਕਟ ਆਨਸਰ। ਨੈਕਸਟ ਜੀ ਆਪਣਾ, ਤਾਰਿਨ ਦੀ ਪਹਿਲੀ ਲੜਾਈ ਕਦੋਂ ਹੋਈ ਸੀ? ਹਾਂਜੀ, ਗਿਆਰਾਂ ਸੌ ਨੱਬੇ ਵਿੱਚ, ਗਿਆਰਾਂ ਇੱਕ ਹਜ਼ਾਰ ਨੱਬੇ ਵਿੱਚ, ਗਿਆਰਾਂ ਸੌ ਇਕਾਨਵੇਂ ਵਿੱਚ, ਗਿਆਰਾਂ ਸੌ ਚੁਰਾਨਵੇਂ ਵਿੱਚ। ਹਾਂਜੀ, ਜਿਹੜੀ ਤਾਰਿਨ ਦੀ ਪਹਿਲੀ ਲੜਾਈ ਆ ਉਹ ਗਿਆਰਾਂ ਸੌ ਇਕਾਨਵੇਂ ਈਸਵੀ ਵਿੱਚ ਹੋਈ ਸੀਗੀ ਜੀ। ਕਰੈਕਟ ਆਨਸਰ ਆਪਣਾ। ਨੈਕਸਟ ਆਪਣਾ ਹੈਗਾ, ਤਾਰਿਨ ਦੀ ਦੂਜੀ ਲੜਾਈ ਕਦੋਂ ਹੋ ਗਈ ਹੋਈ ਸੀਗੀ? ਹਾਂਜੀ, ਬਹੁਤ ਹੀ ਮੋਸਟ ਇੰਪੋਰਟੈਂਟ ਕੁਐਸਚਨ ਹੈ ਇਹ ਆਪਣੇ ਐਮ ਸੀ ਕਿਊ ਦੇ। ਇਹਨਾਂ ਦੀਆਂ ਡੇਟਾਂ ਯਾਦ ਰੱਖਣੀਆਂ। ਜਿਹੜੀ ਤਾਰਿਨ ਦੀ ਪਹਿਲੀ ਲੜਾਈ ਸੀ ਗਿਆਰਾਂ ਸੌ ਇਕਾਨਵੇਂ ਈਸਵੀ ਵਿੱਚ ਹੋਈ ਸੀ ਅਤੇ ਤਾਰਿਨ ਦੀ ਦੂਜੀ ਲੜਾਈ ਹੋਈ ਸੀਗੀ ਗਿਆਰਾਂ ਸੌ ਬਾਨਵੇਂ ਈਸਵੀ ਵਿੱਚ। ਦੋਨੇ ਲੜਾਈਆਂ ਬਹੁਤ ਹੀ ਇੰਪੋਰਟੈਂਟ ਹੈ।
ਗਿਆਰਾਂ ਸੌ ਬਾਨਵੇਂ ਈਸਵੀ ਵਿੱਚ। ਨੈਕਸਟ ਕੁਐਸਚਨ, ਪਾਣੀਪਤ ਦੀ ਪਹਿਲੀ ਲੜਾਈ ਕਦੋਂ ਹੋਈ ਸੀ? ਪੰਦਰਾਂ ਸੌ ਸਤਾਈ ਵਿੱਚ, ਪੰਦਰਾਂ ਸੌ ਛੱਬੀ ਵਿੱਚ, ਪੰਦਰਾਂ ਸੌ ਬਾਈ ਵਿੱਚ, ਪੰਦਰਾਂ ਸੌ ਇੱਕੀ ਵਿੱਚ। ਹਾਂਜੀ, ਤਾਂ ਪਾਣੀਪਤ ਦੀ ਪਹਿਲੀ ਲੜਾਈ ਪੰਦਰਾਂ ਸੌ ਛੱਬੀ ਈਸਵੀ ਵਿੱਚ ਹੋਈ ਸੀਗੀ। ਨੈਕਸਟ ਕੁਐਸਚਨ, ਪਾਣੀਪਤ ਦੀ ਦੂਜੀ ਲੜਾਈ ਕਦੋਂ ਹੋਈ ਸੀਗੀ? ਪੰਦਰਾਂ ਸੌ ਸਤਾਈ, ਪੰਦਰਾਂ ਸੌ ਛਪੰਜਾ, ਪੰਦਰਾਂ ਸੌ ਬਾਈ, ਪੰਦਰਾਂ ਸੌ ਛਿਆਨਵੇਂ। ਹਾਂਜੀ, ਪੰਦਰਾਂ ਸੌ ਛਿਆਨਵੇਂ ਈਸਵੀ ਵਿੱਚ ਪਾਣੀਪਤ ਦੀ ਦੂਜੀ ਲੜਾਈ ਹੋਈ ਸੀ। ਪਾਣੀਪਤ ਦੀ ਤੀਜੀ ਲੜਾਈ ਹੈ ਜਿਹੜੀ ਇਹ ਪੰਦਰਾਂ ਸੌ ਇਕਾਹਠ, ਸਤਾਰਾਂ ਸੌ ਦੋ, ਸਤਾਰਾਂ ਸੌ ਬਵੰਜਾ, ਸਤਾਰਾਂ ਸੌ ਸਤੱਤਰ। ਹਾਂਜੀ, ਪਾਣੀਪਤ ਦੀ ਤੀਜੀ ਲੜਾਈ ਸਤਾਰਾਂ ਸੌ ਇਕਾਹਠ ਈਸਵੀ ਵਿੱਚ ਹੋਈ ਸੀ। ਹਾਂਜੀ, ਪਾਣੀਪਤ ਦੀਆਂ ਤਿੰਨੇ ਲੜਾਈਆਂ ਹੀ ਬਹੁਤ ਹੀ ਇੰਪੋਰਟੈਂਟ ਨੇ ਹੈਗੀਆਂ। ਪਹਿਲੀ ਲੜਾਈ ਹੋਈ ਸੀ ਪੰਦਰਾਂ ਸੌ ਛੱਬੀ, ਦੂਜੀ ਪੰਦਰਾਂ ਸੌ ਛਪੰਜਾ, ਤੀਜੀ ਸਤਾਰਾਂ ਸੌ ਇਕਾਹਠ। ਤਿੰਨੇ ਲੜਾਈਆਂ ਹੀ ਬਹੁਤ ਹੀ ਇੰਪੋਰਟੈਂਟ ਨੇ, ਇਹਨਾਂ ਦੀਆਂ ਡੇਟਾਂ ਯਾਦ ਰੱਖਣੀਆਂ। ਸਿੱਖਾਂ ਦੇ ਸਭ ਤੋਂ ਧਾਰਮਿਕ ਗ੍ਰੰਥ ਕਿਹੜਾ ਹੈ? ਸਿੱਖਾਂ ਦਾ ਸਭ ਤੋਂ ਧਾਰਮਿਕ ਗ੍ਰੰਥ, ਹਾਂਜੀ, ਆਦਿ ਗ੍ਰੰਥ ਸਾਹਿਬ ਨੂੰ ਕਿਹਾ ਜਾਂਦਾ ਜੀ, ਸਿੱਖਾਂ ਦਾ ਜਿਹੜਾ ਧਾਰਮਿਕ ਗ੍ਰੰਥ ਹੈ। ਨੈਕਸਟ ਕੁਐਸਚਨ, ਦਸਮ ਗ੍ਰੰਥ ਦਾ ਸੰਕਲਨ ਕਦੋਂ ਕੀਤਾ ਗਿਆ? ਸਤਾਰਾਂ ਸੌ ਇੱਕੀ, ਪੰਦਰਾਂ ਸੌ ਇੱਕੀ, ਸੋਲਾਂ ਸੌ ਇੱਕੀ, ਅਠਾਰਾਂ ਸੌ ਇੱਕੀ। ਹਾਂਜੀ, ਸਤਾਰਾਂ ਸੌ ਇੱਕੀ ਈਸਵੀ ਵਿੱਚ ਦਸਮ ਗ੍ਰੰਥ ਦਾ ਸੰਕਲਨ ਹੋਇਆ ਸੀਗਾ। ਕੀਤਾ ਕਿਹਨੇ ਸੀਗਾ ਜੀ? ਭਾਈ ਮਨੀ ਸਿੰਘ ਨੇ। ਹਾਂਜੀ, ਆ ਸੀ ਦਸ। ਨੈਕਸਟ ਕੁਐਸਚਨ ਆਪਣਾ, ਦਸਮ ਗ੍ਰੰਥ ਦਾ ਸੰਕਲਨ ਕਿਸ ਨੇ ਕੀਤਾ ਸੀਗਾ? ਭਾਈ ਮਨੀ ਸਿੰਘ ਜੀ ਨੇ ਕੀਤਾ ਸੀਗਾ ਦਸਮ ਗ੍ਰੰਥ ਦਾ ਸੰਕਲਨ। ਹਾਂਜੀ, ਇਹ ਸੀ ਆਪਣੇ ਅੱਜ ਦੇ ਐਮ ਸੀ ਕਿਊ। ਹੋਪ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਏ ਹੋਣਗੇ। ਨੈਕਸਟ ਟੌਪਿਕ ਲੈ ਕੇ ਆਪਾਂ ਫਿਰ ਆਵਾਂਗੇ ਜੀ। ਜਿਹੜੇ ਜੋ ਵੀ ਆਪਾਂ ਟੌਪਿਕ ਹਿਸਟਰੀ ਜਾਂ ਪੰਜਾਬ ਹਿਸਟਰੀ ਨਾਲ ਜਾਂ ਪੰਜਾਬੀ ਨਾਲ ਜੋ ਵੀ ਟੌਪਿਕ ਆਪਾਂ ਕਰ ਰਹੇ ਹਾਂ, ਫਿਰ ਆਪਾਂ ਉਹਨਾਂ ਨਾਲ ਸੰਬੰਧਿਤ ਐਮ ਸੀ ਕਿਊ ਜਿਹੜੀ ਲੈ ਕੇ ਆਉਂਦੇ ਹਾਂ। ਸੰਡੇ ਨੂੰ ਕਲਾਸ ਹੁੰਦੀ ਹੈ ਆਪਣੀ ਐਮ ਸੀ ਕਿਊ ਦੀ ਜਾਂ ਸੈਟਰਡੇ ਨੂੰ, ਦੋਨਾਂ ਦਿਨਾਂ ਵਿੱਚੋਂ ਆਪਣੀ ਇੱਕ ਕਲਾਸ ਜਿਹੜੀ ਐਮ ਸੀ ਕਿਊ ਦੀ ਲੱਗਦੀ ਹੈ। ਨੈਕਸਟ ਬਾਅਦ thank you, thank you so much.